ਬਿਨੁ ਸਤਿਗੁਰ ਮੁਕਤਿ ਨ ਪਾਈਐ ਮਨਮੁਖ ਫਿਰੈ ਦੀਵਾਨ। Without the true Guru, the self-willed manmukh do not liberation. They wander like around lunatic. ਬਿਨ ਸਤਿਗੁਰ ਮੁਕਤ ਨਾ ਪਾਈਐ। ਸਤਿਗੁਰ ਤੋਂ ਬਿਨਾਂ ਜੀਵਨ ਦੇ ਵਿੱਚ ਮੁਕਤੀ ਨਹੀਂ ਮਿਲ ਸਕਦੀ। ਐਵੇਂ ਜਿਹੜਾ ਮਨੁੱਖੀ ਜਾਮਾ ਨਾ, ਇਹ ਵੀ 84 ਲੱਖ ਜੂਨੀਆਂ ਦੇ ਵਿੱਚੋਂ ਇੱਕ ਜੂਨੀ ਹੈ। ਤੁਸੀਂ ਇਹਨੂੰ ਸਜ਼ਾ ਵੀ ਕਹਿ ਸਕਦੇ ਹੋ ਤੇ ਤੁਸੀਂ ਇਹਨੂੰ ਇੱਕ ਤਰ੍ਹਾਂ ਦਾ ਵਧੀਆ ਪੁੰਨ ਵੀ ਕਹਿ ਸਕਦੇ ਹੋ। ਜੇ ਤਾਂ ਜੀਵਨ ਦੇ ਵਿੱਚ ਸਤਿਗੁਰ ਦੀ ਪ੍ਰਾਪਤੀ ਹੋ ਗਈ, ਫਿਰ ਸਤਿਗੁਰ ਦੀ ਪ੍ਰਾਪਤੀ ਦੇ ਨਾਲ ਇਹੀ ਜੀਵਨ ਸਵਰਗ ਬਣ ਜਾਂਦਾ, ਤੇ ਜੇ ਸਤਿਗੁਰ ਦੀ ਪ੍ਰਾਪਤੀ ਨਾ ਹੋਈ ਤਾਂ ਫਿਰ ਮਨਮੁਖ ਰਹਿਣਾ ਪੈਂਦਾ ਤੇ ਇਹੀ ਜੀਵਨ ਨਰਕ ਵੀ ਬਣ ਜਾਂਦਾ ਹੈ। ਬਿਨ ਸਤਿਗੁਰ ਮੁਕਤ ਨਾ ਪਾਈਐ, ਮਨਮੁਖ ਫਿਰੈ ਦੀਵਾਨ। ਮਨਮੁਖ ਦੀਵਾਨਾਂ ਦੇ ਵਿੱਚ ਹੀ ਫਿਰਦੇ ਰਹਿੰਦੇ ਨੇ। ਦੀਵਾਨ ਦਾ ਮਤਲਬ ਹੁੰਦਾ ਹੈ ਸ਼ਮਸ਼ਾਨ ਘਾਟ। ਇੱਥੇ ਦੀਵਾਨ ਦਾ ਮਤਲਬ ਹੈ ਸ਼ਮਸ਼ਾਨ ਘਾਟ। ਜਿਵੇਂ ਇੱਕ ਸੰਸਾਰੀ ਇੱਕ ਭੰਡਾਰੀ, ਇਕ ਲਾਇ ਦੀਵਾਨ, ਦੀਵਾਨ ਦਾ ਮਤਲਬ ਹੈ ਇੱਕ ਸ਼ਮਸ਼ਾਨ ਘਾਟ ਦਾ ਦੇਵਤਾ। ਏਦਾਂ ਸ਼ਮਸ਼ਾਨ ਘਾਟ ਦੇ ਵਿੱਚ ਹੀ ਭਟਕਣਾ ਪੈਂਦਾ ਜੀਵ ਆਤਮਾ ਨੂੰ। ਜਦੋਂ ਮਨੁੱਖੀ ਜੀਵਨ ਦਾ ਸਰੀਰ ਤਾਂ ਜਲ ਕੇ ਉੱਥੇ ਸਵਾਹ ਹੋ ਜਾਂਦਾ ਜਾਂ ਸਰੀਰ ਤਾਂ ਮਿੱਟੀ ਥੱਲੇ ਦੱਬਿਆ ਜਾਂਦਾ, ਬਟ ਜਿਹੜੀ ਆਤਮਾ ਹੈ ਉਹ ਦੀਵਾਨਾਂ ਦੇ ਵਿੱਚ ਭਟਕਦੀ ਰਹਿੰਦੀ ਹੈ, ਮਸਾਣਾਂ ਸ਼ਮਸ਼ਾਨ ਘਾਟਾਂ ਦੇ ਵਿੱਚ ਭਟਕਦੀ ਰਹਿੰਦੀ ਹੈ। ਸਤਿਗੁਰ ਤੋਂ ਬਿਨਾਂ ਮੁਕਤੀ ਨਹੀਂ ਮਿਲਦੀ। ਜਿਉਂਦੇ ਜੀ ਸਤਿਗੁਰ ਦੀ ਪ੍ਰਾਪਤੀ ਜ਼ਰੂਰ ਕਰੋ, ਜੀਵਨ ਦੇ ਵਿੱਚ ਸਤਿਗੁਰ ਦੇ ਦਰਸ਼ਨ ਜ਼ਰੂਰ ਕਰੋ। ਏਦਾਂ ਜਿਵੇਂ ਸਰੀਰਕ ਰੂਪ ਦੇ ਵਿੱਚ ਤੁਹਾਨੂੰ ਮਕਾਨ, ਕੱਪੜੇ, ਰੋਟੀ ਜ਼ਰੂਰੀ ਆ, ਐਵੇਂ ਇਹਨਾਂ ਚੀਜ਼ਾਂ ਦੇ ਨਾਲ ਗੁਰਬਾਣੀ ਤੇ ਸਤਿਗੁਰ ਵੀ ਜ਼ਰੂਰੀ ਨੇ। ਏਦਾਂ ਸਤਿਗੁਰ ਦੀ ਪ੍ਰਾਪਤੀ ਕਰੋ ਜੀਵਨ ਦੇ ਵਿੱਚ, ਸਤਿਗੁਰੂ ਹੀ ਤੁਹਾਡੀ ਆਤਮਾ ਦੀ ਮੋਕਸ਼ਤਾ ਦਾ ਖਜ਼ਾਨਾ ਹਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।